ਦਰਸ਼ਕਾਂ ਦਾ ਅਸੀਂ ਨਿੱਘਾ ਤੇ ਹਾਰਦਿਕ ਸਵਾਗਤ ਕਰਦੇ ਹਾਂ। ਤੁਹਾਨੂੰ ਪਤਾ ਹੈ ਕਿ ਤੁਹਾਡੇ ਵਾਸਤੇ ਅਸੀਂ ਦੇਸ਼ ਵਿਦੇਸ਼ ਤੋਂ ਜਿਹੜੀ ਜਾਣਕਾਰੀ, ਜਿਹੜੇ ਭਖਦੇ ਮਸਲੇ ਨੇ, ਉਹ ਤੁਹਾਡੇ ਵਾਸਤੇ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਦਾ ਜਿਹੜਾ ਮਸਲਾ ਭਖਿਆ ਹੈ, ਉਹਦੇ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਅਸੀਂ ਭੂਮਿਕਾ ਬੰਨ੍ਹ ਦਈਏ, ਜਾਣਕਾਰੀ ਦੇ ਦਈਏ ਪਹਿਲਾਂ ਕਿ ਨਵੰਬਰ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਨਵੰਬਰ ਅਤੇ ਵਿਸਾਖੀ ਨੂੰ ਬਹੁਤ ਸਾਰੀਆਂ ਸੰਗਤਾਂ ਨੇ ਉਹ ਭਾਰਤ ਤੋਂ, ਵੈਸੇ ਤਾਂ ਸਾਰੀ ਦੁਨੀਆ ਤੋਂ ਜੇ ਕਹਿ ਦਈਏ, ਪਾਕਿਸਤਾਨ ਨਨਕਾਣਾ ਸਾਹਿਬ ਜਾਂਦੀਆਂ ਨੇ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਾਂਦੀਆਂ ਨੇ ਤੇ ਨਾਲ ਦੀ ਨਾਲ ਹੋਰ ਜਿਹੜੇ ਗੁਰਦੁਆਰੇ ਨੇ ਉਹਨਾਂ ਦੀ ਯਾਤਰਾ ਕਰਦੇ ਨੇ। ਆਪਾਂ ਪੰਜਾ ਸਾਹਿਬ ਦੀ ਗੱਲ ਕਰ ਲਈਏ, ਕਰਤਾਰਪੁਰ ਸਾਹਿਬ ਦੀ ਗੱਲ ਕਰ ਲਈਏ, ਡੇਰਾ ਸਾਹਿਬ ਦੀ ਗੱਲ ਕਰ ਲਈਏ। ਤੇ ਪਿਛਲੇ ਸਾਲ ਨਵੰਬਰ ਦੇ ਵਿੱਚ ਜਿਹੜਾ ਜਥਾ ਗਿਆ ਸੀ, ਉਹਦੇ ਵਿੱਚ ਇੱਕ ਬੀਬੀ ਗਈ ਸੀ, ਕਪੂਰਥਲੇ ਲਾਗੇ ਉਹਨਾਂ ਦਾ ਪਿੰਡ ਹੈ ਜ਼ਿਲ੍ਹੇ ਦੇ ਵਿੱਚ, ਸਰਬਜੀਤ ਕੌਰ। ਔਰ ਜਦੋਂ ਜਥਾ ਵਾਪਸ ਆ ਗਿਆ ਤੇ ਸਰਬਜੀਤ ਕੌਰ ਵਾਪਸ ਨਹੀਂ ਆਈ, ਉਹ ਲਾਪਤਾ ਹੋ ਗਈ ਤੇ ਪਤਾ ਲੱਗਾ ਕਿ ਉਹਨੇ ਉੱਥੋਂ ਦੇ ਇੱਕ ਪਾਕਿਸਤਾਨੀ ਨਾਗਰਿਕ ਦੇ ਨਾਲ ਨਿਕਾਹ ਕਰ ਲਿਆ, ਭਾਵ ਕਿ ਸ਼ਾਦੀ ਕਰ ਲਈ। ਸੋ ਸਰਬਜੀਤ ਕੌਰ ਦੀ ਇਹ ਜਿਹੜੀ ਘਟਨਾ ਸੀ ਜਾਂ ਉਹਦਾ ਫੈਸਲਾ ਸੀ, ਇਹਦਾ ਸਿੱਖ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਬਹੁਤ ਤਿੱਖਾ ਵਿਰੋਧ ਹੋਇਆ। ਨਾਲ ਦੀ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਇਹ ਜੋ ਵੀਜ਼ਾ ਉਹਨਾਂ ਨੂੰ ਦਿੱਤਾ ਜਾਂਦਾ ਹੈ ਪਾਕਿਸਤਾਨ ਜਾਣ ਵਾਸਤੇ, ਨਾਗਰਿਕਾਂ ਨੂੰ, ਕਿਸੇ ਵੀ ਦੁਨੀਆ ਦੇ ਨਾਗਰਿਕ ਨੂੰ ਜਾਣ ਵਾਸਤੇ ਸਿਰਫ ਗੁਰਦੁਆਰਿਆਂ ਦੀ ਯਾਤਰਾ ਕਰਨੀ ਹੁੰਦੀ ਆ। ਪਰ ਇਸ ਬੀਬੀ ਨੇ ਇਹ ਜਿਹੜਾ ਫੈਸਲਾ ਕੀਤਾ, ਜਿਸ ਦੀ ਉਸ ਦੀ ਪਹਿਲਾਂ ਹੀ ਪਲੈਨਿੰਗ ਬਣੀ ਹੋਈ ਸੀ, ਉਸਨੇ ਜਾ ਕੇ ਪਾਕਿਸਤਾਨ ਦੇ ਨਾਗਰਿਕ ਦੇ ਨਾਲ ਜਾ ਕੇ ਨਿਕਾਹ ਕਰ ਲਿਆ, ਸ਼ਾਦੀ ਕਰ ਲਈ ਤੇ ਨਾਲ ਦੀ ਨਾਲ ਉਸਨੇ ਉੱਥੇ ਸ਼ਰਨ ਲੈਣ ਵਾਸਤੇ ਅਪੀਲ ਕਰ ਦਿੱਤੀ ਕਿ ਮੈਨੂੰ ਇੱਥੇ ਸ਼ਰਨ ਦਿੱਤੀ ਜਾਵੇ। ਇਸ ਦੇ ਨਾਲ ਹੀ ਭਾਰਤ, ਭਾਵ ਕਿ ਜਿਹੜਾ ਚੜ੍ਹਦਾ ਪੰਜਾਬ ਹੈ ਤੇ ਲਹਿੰਦੇ ਪੰਜਾਬ ਦੀ ਜਿੰਨੀ ਵੀ ਸਾਡੀ ਪੰਜਾਬੀ ਕਮਿਊਨਿਟੀ ਹੈਗੀ ਆ, ਉਹਦੇ ਵਿੱਚ ਇਸ ਦਾ ਬਹੁਤ ਮੁਖਾਲਫਤ ਹੋਈ, ਇਸ ਦਾ ਬਹੁਤ ਵਿਰੋਧ ਹੋਇਆ ਤੇ ਅਖੀਰ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਉਸ ਨੂੰ, ਸਰਬਜੀਤ ਕੌਰ ਨੂੰ ਉੱਥੇ ਰਹਿਣ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ। ਖਾਸ ਤੌਰ ਤੇ ਜਿਹੜੀ ਪੰਜਾਬ ਦੇ ਵਿੱਚ ਜਾਂ ਪਾਕਿਸਤਾਨੀ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਕਮਿਊਨਿਟੀ ਹੈ, ਉਹਨਾਂ ਨੇ ਇਸ ਦੇ ਖਿਲਾਫ ਇੱਕ ਦਰਖਾਸਤ ਦਿੱਤੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਦੋਹਾਂ ਪਾਸਿਆਂ ਦਾ ਕੇਸਲਾ ਸੁਣਿਆ, ਜਿਹਦੇ ਵਿੱਚ ਪਤਾ ਲੱਗਿਆ ਕਿ ਸਰਦਾਰ ਮਹਿੰਦਰਪਾਲ ਸਿੰਘ ਹੁਣਾਂ ਨੇ ਇਹ ਜਿਹੜੀ ਪਟੀਸ਼ਨ ਦਾਇਰ ਕੀਤੀ ਤੇ ਇਹ ਸਾਰੀ ਜਿਹੜੀ ਜਾਣਕਾਰੀ ਹੈ, ਮੁਕੱਦਮਾ ਹੈ, ਕਿਹੋ ਜਿਹੀ ਸਿਚੁਏਸ਼ਨ ਹੈਗੀ ਆ, ਪਿੱਛੇ ਕੀ ਹੋਇਆ, ਹੁਣ ਕੀ ਹੋਇਆ, ਅੱਗੇ ਕੀ ਹੋਣ ਦੀ ਸੰਭਾਵਨਾ ਹੈਗੀ ਆ, ਇਸ ਦੇ ਲਈ ਸਾਨੂੰ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਜੁੜੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਐਡਵੋਕੇਟ ਅਲੀ ਚੰਗੇਜ਼ੀ ਸੰਧੂ ਸਾਹਿਬ ਜੀ। ਆਓ ਅਸੀਂ ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ, ਖੈਰ ਮਕਦਮ ਕਰਦੇ ਹਾਂ। ਸੰਧੂ ਸਾਹਿਬ ਜੀ, ਜੀ ਆਇਆਂ ਨੂੰ, ਤੁਹਾਡਾ welcome ਕਰਦੇ ਹਾਂ, ਖੁਸ਼ ਆਮਦੀਦ ਜੀ, ਸਮਾਂ ਕੱਢਿਆ, ਬਹੁਤ ਬਹੁਤ ਮਿਹਰਬਾਨੀ।
Thank you, sir. Thank you. It's really pleasure for me. Thank you.
ਤੇ ਹੁਣ ਦੱਸੋ, ਇਹ ਜਿਹੜਾ ਮਾਮਲਾ ਹੈ ਇਹ ਕਿੱਥੋਂ ਸ਼ੁਰੂ ਹੋਇਆ? ਤੁਸੀਂ ਇਸ ਦੇ ਵਿੱਚ ਪਹਿਲੇ ਦਿਨ ਤੋਂ ਹੀ ਸ਼ਾਮਲ ਹੋ, ਤੁਹਾਡੀ ਸ਼ਮੂਲੀਅਤ ਹੈ, ਤੇ ਸਾਨੂੰ ਜਿਹੜੀ ਥੋੜ੍ਹੀ ਬੈਕਗ੍ਰਾਉਂਡ ਦੱਸੋ ਇਸ ਕੇਸ ਦੀ, ਸੰਧੂ ਸਾਹਿਬ ਜੀ।
جی بالکل، تسی ਬਿਲਕੁਲ ਠੀਕ ਫਰਮਾਇਆ ਹੈ۔ ਮੈਂ ਇਹ ਪਟੀਸ਼ਨ ਦਾ ਇਨੀਸ਼ੀਏਟਿਵ ਵੀ ਮੈਂ ਲਿਆ ਸੀ ਤੇ ਅਗਰ ਕੇਸ ਦੇ ਫੈਕਟਸ ਦੀ ਗੱਲ ਹੈ, ਹਾਲੇ ਤੱਕ ਮੈਂ ਇਹਦੇ ਵਿੱਚ ਲੀਗਲ ਸਰਵਿਸਿਜ਼ ਰੈਂਡਰ ਕਰਨਾ ਪਿਆ ਬਤੌਰ ਵਕੀਲ, pro bono free legal services for the cause of Punjab's and Sikh community and their rights. Case ਦੇ ਫੈਕਟਸ ਇਹ ਨੇ ਕਿ ਸਰਬਜੀਤ ਕੌਰ ਜਿਹੜੀ ਨਵੰਬਰ ਦੇ ਵਿੱਚ ਪਾਕਿਸਤਾਨ ਆਂਦੀ ਏ ਸਿੱਖ ਯਾਤਰੀਆਂ ਨਾਲ, 1700 ਤੋਂ ਜ਼ਾਇਦ ਸਿੱਖ ਯਾਤਰੀ ਸਨ ਜਿਹੜੇ ਇੰਡੀਆ ਤੋਂ ਪਾਕਿਸਤਾਨ ਆਂਦੇ ਨੇ ਵਾਹਗਾ ਦੇ ਜ਼ਰੀਏ, ਤੇ ਉਹ ਜਿਹੜੇ ਯਾਤਰੀ ਆਏ ਨੇ, ਉਹਨਾਂ ਨੂੰ ਜਿਹੜਾ ਵੀਜ਼ਾ ਪਾਕਿਸਤਾਨੀ ਗਵਰਨਮੈਂਟ ਨੇ ਦਿੱਤਾ ਸੀ, ਉਹ ਵੀਜ਼ਾ ਕੰਡੀਸ਼ਨਲ ਵੀਜ਼ਾ ਸੀ, ਯਾਨੀ ਕਿ ਫਾਰਨਰਜ਼ ਐਕਟ 1946 ਜਿਹੜਾ ਪਾਕਿਸਤਾਨ ਦਾ ਡੋਮੈਸਟਿਕ ਲਾਅ ਹੈ, ਉਹਦੇ ਤਹਿਤ ਪਾਕਿਸਤਾਨ ਗਵਰਨਮੈਂਟ ਨੇ ਵੀਜ਼ਾ ਇਸ਼ੂ ਕੀਤਾ, ਉਹ ਕੰਡੀਸ਼ਨਲ ਵੀਜ਼ਾ ਸੀ। ਉਸ ਤੋਂ ਬਾਅਦ there is an agreement or protocol that has been signed between Pakistan and India for the purpose of visitation of religious places of both countries, that is known as Protocol 1974. اوہ 1974 ਦੇ ਪ੍ਰੋਟੋਕੋਲ ਦੇ ਤਹਿਤ ਵੀ ਵੀਜ਼ਾ ਇਸ਼ੂ ਕੀਤਾ ਗਿਆ। ਉਹਦੇ ਮੁਤਾਬਕ ਜਿਹੜਾ ਵੀਜ਼ਾ ਸਰਬਜੀਤ ਕੌਰ ਤੇ ਦੂਸਰੇ ਯਾਤਰੀਆਂ ਨੂੰ ਇਸ਼ੂ ਕੀਤਾ ਗਿਆ, ਉਹ ਨਾਨ ਐਕਸਟੈਂਡੇਬਲ ਸੀ, ਯਾਨੀ ਕਿ ਐਸਾ ਵੀਜ਼ਾ ਕਿ ਜਿਹੜਾ ਐਕਸਟੈਂਡ ਹੋ ਹੀ ਨਹੀਂ ਸਕਦਾ ਸੀ, ਕੋਈ ਸਰਕਮਸਟੈਂਸਿਸ ਉਹਦੇ ਚ ਮੈਂਸ਼ਨ ਨਹੀਂ ਨੇ ਕਿਸੇ ਕਿਸਮ ਦੇ ਪ੍ਰੋਟੋਕੋਲ ਦੇ ਵਿੱਚ। ਲਿਹਾਜ਼ਾ ਸਰਬਜੀਤ ਕੌਰ ਨੂੰ ਪਾਕਿਸਤਾਨੀ ਗਵਰਨਮੈਂਟ ਨੇ ਜਿਹੜਾ ਨਾਨ ਐਕਸਟੈਂਡੇਬਲ ਵੀਜ਼ਾ ਇਸ਼ੂ ਕੀਤਾ under Protocol 1974 and Foreigners Act 1946, ਉਹਦੇ ਤਹਿਤ ਸਰਬਜੀਤ ਕੌਰ, she was allowed to visit only six gurdwaras. ਚھ ਗੁਰਦੁਆਰਿਆਂ ਦਾ ਉਹਦੇ ਵੀਜ਼ੇ ਦੇ ਉੱਤੇ ਮੈਂਸ਼ਨ ਸੀ ਪਾਕਿਸਤਾਨ ਹਾਈ ਕਮਿਸ਼ਨ ਵੱਲੋਂ ਕਿ ਉਹ ਅਲਾਉ ਹੈ, ਉਹਨੂੰ ਵਿਜ਼ਿਟ ਕਰ ਸਕਦੀ ਸੀ ਪਾਕਿਸਤਾਨ ਦੇ ਵਿੱਚ। ਲੇਕਿਨ ਸਰਬਜੀਤ ਕੌਰ ਜਦੋਂ ਪਾਕਿਸਤਾਨ ਆਈ ਤੇ 4 ਤੋਂ 5 ਨਵੰਬਰ 2025 ਦੇ ਦੌਰਾਨ ਸਰਬਜੀਤ ਕੌਰ ਨਾਸਰ ਹੁਸੈਨ ਨਾਮੀ ਇੱਕ ਸ਼ਖਸ ਹੈਗਾ ਫਾਰੂਕ ਆਬਾਦ ਸ਼ੇਖੂਪੁਰਾ ਜ਼ਿਲ੍ਹੇ ਦਾ, ਉਹਦੇ ਨਾਲ ਨੱਸ ਗਈ ਹੈ। ਬਾਅਦ 'ਚ ਉਹਨੇ ਬਿਆਨ ਦਿੱਤਾ ਜੀ ਮੇਰਾ 7 ਤੋਂ 8 ਸਾਲ ਪਹਿਲੇ ਇਹਦੇ ਨਾਲ ਚੱਕਰ ਸੀ ਤੇ ਅਸੀਂ ਰਾਬਤੇ 'ਚ ਸਾਂ। ਉਸ ਤੋਂ ਪਹਿਲੇ ਇੰਪੋਰਟੈਂਟ ਚੀਜ਼ ਇਹ ਵੇ, ਜਿਹੜੀ ਚੀਜ਼ ਨੇ ਮੈਨੂੰ ਮਜਬੂਰ ਕੀਤਾ ਇਹ ਪਟੀਸ਼ਨ ਕਰਨ ਤੋਂ, ਉਹ ਹੈਗਾ ਸੀ ਕਿ 1947 ਦੇ ਵਿੱਚ ਜਿਹੜੇ ਦੋਵਾਂ ਪੰਜਾਬਾਂ ਦੀ ਵੰਡ ਏ, ਉਹ ਜਿਹੜੇ ਜ਼ਖਮ ਆਏ, ਉਹਨਾਂ ਤੇ ਮਰਹਮ ਰੱਖੀ ਪਾਕਿਸਤਾਨੀ ਗਵਰਨਮੈਂਟ ਦੀ ਸੌਫਟ ਪਾਲਿਸੀਜ਼ ਨੇ ਸਿੱਖ ਕਮਿਊਨਿਟੀ ਵੱਲੇ ਤੇ ਕਰਤਾਰਪੁਰ ਕੋਰੀਡੋਰ ਨੇ ਉਹ ਮਜ਼ੀਦ ਮਰਹਮ ਰੱਖੀ। ਅਸੀਂ ਆਪਸ 'ਚ ਜਿਹੜੇ ਕਰੀਬ ਸਾਂ, ਅਸੀਂ ਕਰੀਬ ਤਰ ਹੁੰਦੇ ਗਏ। ਲੇਕਿਨ ਸਰਬਜੀਤ ਕੌਰ ਨਾਮੀ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਅਗਰ ਸਿੱਖ ਕਮਿਊਨਿਟੀ ਲਈ ਪਾਕਿਸਤਾਨੀ ਗਵਰਨਮੈਂਟ ਦੇ ਦਿੱਤੇ ਗਏ ਕੋਈ ਵੀਜ਼ਾ ਰਿਲੈਕਸੇਸ਼ਨਜ਼ ਨੇ, ਪਾਲਿਸੀ ਏ, ਤੇ ਉਹਨੂੰ ਗਲਤ ਇਸਤੇਮਾਲ ਕੀਤਾ ਹੈ ਆਪਦੇ ਇੰਡੀਵਿਜੂਅਲ ਬੈਨੀਫਿਟਸ ਲਈ, ਜਿਹੜਾ ਕਿ ਸਿੱਖ ਕਮਿਊਨਿਟੀ ਦੇ ਰਾਈਟਸ ਤੇ ਮੈਂ ਇੱਕ ਡਾਕਾ ਸਮਝਣਾ ਵਾਂ, ਬਤੌਰ ਕਾਨੂੰਨ, ਬਤੌਰ ਪੰਜਾਬੀ ਤੇ ਬਤੌਰ ਵਕੀਲ। ਲਿਹਾਜ਼ਾ ਇਸ ਵਜ੍ਹਾ ਤੋਂ ਪਟੀਸ਼ਨ ਦਾਇਰ ਕੀਤੀ। ਹੁਣ ਤੁਸੀਂ ਵੇਖੋ, ਉਸ ਤੋਂ ਇੰਪੋਰਟੈਂਟ ਚੀਜ਼ ਇਹ ਵੇ ਕਿ ਸਰਬਜੀਤ ਕੌਰ ਦਾ ਇੰਡੀਆ ਦੇ ਜ਼ਿਲ੍ਹਾ ਬਠਿੰਡਾ ਤੇ ਦੂਸਰੇ ਅਜ਼ਲਾ ਦੇ ਵਿੱਚ ਕ੍ਰਿਮੀਨਲ ਰਿਕਾਰਡ ਮੌਜੂਦ ਹੈ। ਤਿੰਨ ਜਾਂ ਚਾਰ ਤੋਂ ਜ਼ਾਇਦ FIRਾਂ ਨੇ ਜਿਹੜੀਆਂ ਇਹਦੇ ਉੱਤੇ ਰਜਿਸਟਰ ਹੋ ਚੁੱਕੀਆਂ ਨੇ। ਉਸ ਤੋਂ ਬਾਅਦ ਇਹਦੇ ਦੋ ਪੁੱਤਰ ਨੇ, ਨਵਜੋਤ ਤੇ ਇੱਕ ਦਾ ਹੋਰ ਨਾਂ ਹੈ, ਉਹਦੇ ਉੱਤੇ ਅੱਠ ਤੇ ਨੌ ਤੋਂ ਜ਼ਿਆਦਾ FIRਾਂ ਉਹ ਰਜਿਸਟਰ ਹੋ ਚੁੱਕੀਆਂ ਨੇ ਇੰਡੀਅਨ ਪੰਜਾਬ ਦੇ ਮੁਖ਼ਤਲਫ ਜ਼ਿਲ੍ਹਿਆਂ ਦੇ وچ۔ ਲਿਹਾਜ਼ਾ ਸਭ ਤੋਂ ਵੱਡਾ question Indian law enforcement agencies ਦੀ ਨੈਗਲੀਜੈਂਸ ਤੇ ਆਂਦਾ ਹੈ ਕਿ ਉਹਨਾਂ ਸਰਬਜੀਤ ਕੌਰ ਨੂੰ ਕ੍ਰਿਮੀਨਲ ਰਿਕਾਰਡ ਜਾਂ ਰਿਕਾਰਡ ਯਾਫਤਾ ਫੈਮਿਲੀ ਹੋਣ ਦੇ ਬਾਵਜੂਦ ਵੀ ਸਰਬਜੀਤ ਕੌਰ ਨੂੰ ਕਿਵੇਂ ਸਿਕਿਉਰਿਟੀ ਕਲੀਅਰੈਂਸ ਦਿੱਤੀ। ਦੂਸਰਾ ਕੁਐਸਚਨ ਇਹ ਵੇ, ਕਿਆ ਇੰਡੀਅਨ ਲਾਅ ਐਨਫੋਰਸਮੈਂਟ ਏਜੰਸੀਜ਼ ਨੇ ਜਾਣ ਬੁੱਝ ਕੇ ਸਰਬਜੀਤ ਕੌਰ ਨੂੰ ਸਿਕਿਉਰਿਟੀ ਪ੍ਰੋਟੋਕੋਲਸ ਰਿਲੈਕਸ ਕੀਤੇ ਉਹਦੇ ਲਈ ਤਾਕਿ ਉਹਨੂੰ ਪਾਕਿਸਤਾਨ ਚ ਪਲਾਂਟ ਕੀਤਾ ਜਾ ਸਕੇ ਤੇ ਇਹ ਸਿੱਖਾਂ ਦੇ ਜਿਹੜਾ ਮਜ਼ਹਬੀ ਤਿਉਹਾਰ ਹੈ ਉਹਦਾ ਗਲਤ ਇਸਤੇਮਾਲ ਕਰਦਿਆਂ ਹੋਇਆਂ ਇਹਨੂੰ ਉੱਥੇ ਪਲਾਂਟ ਕੀਤਾ ਜਾਏ ਤਾਕਿ ਪਾਕਿਸਤਾਨ ਦੇ ਸੈਂਸਿਟਿਵ ਇਨਫਰਾਸਟ੍ਰਕਚਰ ਦੀ ਇਨਫੋਰਮੇਸ਼ਨ ਨੂੰ ਐਕਸਟ੍ਰੈਕਟ ਕੀਤਾ ਜਾਏ ਬੀਇੰਗ ਅ ਸਪਾਈ। ਲਿਹਾਜ਼ਾ ਇਹ ਚੀਜ਼ਾਂ ਸਨ। ਤੀਸਰੀ ਇੰਪੋਰਟੈਂਟ ਚੀਜ਼ ਪੰਜਾਬ ਦਾ ਐਲੀਮੈਂਟ ਸੀ, ਸਿੱਖਾਂ ਦੇ ਰਾਈਟਸ ਸਨ ਕਿ ਜਿਹੜਾ ਸਿੱਖਾਂ ਦੀ ਯਾਤਰਾ ਲਈ ਵੀਜ਼ਾ ਹੈ, ਉਹਦਾ ਗਲਤ ਇਸਤੇਮਾਲ ਕੀਤਾ ਗਿਆ, ਉਹ ਪਾਲਿਸੀ ਵੀਜ਼ੇ ਦਾ ਗਲਤ ਇਸਤੇਮਾਲ ਕੀਤਾ ਗਿਆ, ਜਿਹਦੀ ਵਜ੍ਹਾ ਤੋਂ ਪੂਰੀ ਦੁਨੀਆ ਦੇ, ਖਾਸ ਕਰ ਇੰਡੀਅਨ ਪੰਜਾਬ ਦੇ ਜੇਹੜੇ ਸਿੱਖ ਸਨ, ਉਹ ਆਪਦੀਆਂ ਧੀਆਂ ਭੈਣਾਂ ਨੂੰ ਪਾਕਿਸਤਾਨ ਲਿਆਉਣ ਤੋਂ ਸਕੇਅਰਡ ਸਨ ਕਿ ਅਸੀਂ ਹੁਣ ਪਾਕਿਸਤਾਨ ਨਹੀਂ ਜਾਵਾਂਗੇ। ਮੈਨੂੰ ਇੰਨੇ ਮੈਸੇਜ, ਕਾਲਜ਼ ਵਗੈਰਾ ਆਏ। ਲਿਹਾਜ਼ਾ ਇਹ ਸਿੱਖ ਕਾਜ਼ ਦੀ ਪਟੀਸ਼ਨ ਹੈ, ਇਹ ਪਾਕਿਸਤਾਨ ਦੇ ਵਿੱਚ ਰੂਲ ਆਫ ਲਾਅ the petition ਹੈ, ਪਾਕਿਸਤਾਨ ਦੇ ਵਿੱਚ ਸਿੱਖ ਕਮਿਊਨਿਟੀ ਦੀ ਰਾਈਟਸ ਦੀ ਪ੍ਰੋਟੈਕਸ਼ਨ ਦੀ ਪਟੀਸ਼ਨ ਹੈ ਔਰ ਇਹ ਦੋਵਾਂ ਪੰਜਾਬਾਂ ਦੇ ਉਹਨਾਂ ਦੀ ਸਾਂਝ ਨੂੰ ਬਰਕਰਾਰ ਰੱਖਣ ਦੀ ਪਟੀਸ਼ਨ ਹੈ ਤੇ ਹਿਊਮਨ ਰਾਈਟਸ ਦੀ ਪਟੀਸ਼ਨ ਹੈ ਸਰ।
ਠੀਕ ਹੈ ਜੀ, ਬਹੁਤ ਤੁਸੀਂ ਜਾਣਕਾਰੀ ਦਿੱਤੀ ਹੈ ਸਰਬਜੀਤ ਦੇ ਬਾਰੇ ਵਿੱਚ ਖਾਸ ਤੌਰ ਦੇ ਉੱਤੇ। ਅਗਲਾ ਸਵਾਲ ਮੈਂ ਤੁਹਾਨੂੰ ਇਹ ਕਰਾਂਗਾ, ਪਰ ਉਸ ਤੋਂ ਪਹਿਲਾਂ ਮੈਂ ਸਵਾਲ ਕਰਾਂਗਾ ਕਿ ਜਿਹੜਾ ਨਾਸਿਰ ਹੁਸੈਨ ਆ, ਉਹਦੀ ਕੀ ਬੈਕਗ੍ਰਾਉਂਡ ਆ, ਉਹਦਾ ਕਿਹੋ ਜਿਹਾ ਕਿਰਦਾਰ ਹੈਗਾ ਫਰੂਖਾਬਾਦ ਦੇ ਵਿੱਚ?
ਵੇਖੋ, ਨਾਸਿਰ ਹੁਸੈਨ ਦਾ ਤੇ ਜ਼ਿਆਦਾ ਸਾਨੂੰ ਨਹੀਂ ਪਤਾ ਹੈਗਾ, ਲੇਕਿਨ ਨਾਸਿਰ ਹੁਸੈਨ ਦਾ ਇਹ ਆਖਿਆ ਜਾਂਦਾ ਹੈ ਕਿ ਉਹ اک ਮਜ਼ਦੂਰ ਟਾਈਪ ਬੰਦਾ ਹੈ, ਉਹ ਨਸ਼ਈ ਕੋਈ ਆਂਹਦਾ ਉਹਨੂੰ ਤੇ ਉਹ ਮੁਖ਼ਤਲਫ ਉਹਦੇ ਬਾਰੇ ਐਵੇਂ ਕਰੈਕਟਰ ਅਸੈਸੀਨੇਸ਼ਨ ਹੋਏ ਦੀ ਮੁਨਾਸਿਬ ਨਹੀਂ ਹੈਗਾ, ਲੇਕਿਨ ਇਹ ਆਖਿਆ ਜਾਂਦਾ ਕਿ he is not well to do financially, he is not stable.
ਤੇ ਦੂਜੀ ਗੱਲ ਜਿਹੜੀ ਹੁਣ ਅਸੀਂ ਗੱਲ ਕਰਦੇ ਹਾਂ, ਜਿਹੜਾ ਲਾਹੌਰ ਦੇ ਵਿੱਚ, ਪਾਕਿਸਤਾਨ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਕਮਿਊਨਿਟੀ ਹੈ, ਖਾਸ ਤੌਰ ਤੇ ਮਹਿੰਦਰਪਾਲ ਸਿੰਘ ਜੀ ਦਾ ਕੀ ਰੋਲ ਰਿਹਾ ਇਸ ਕੇਸ ਦੇ ਸਬੰਧ ਵਿੱਚ?
ਇਹ ਪਟੀਸ਼ਨ ਪੂਰੀ ਦੁਨੀਆ ਤੋਂ ਸਿੱਖਾਂ ਨੇ ਜਦੋਂ ਮੇਰੇ ਨਾਲ ਰਾਬਤਾ ਕੀਤਾ ਕਿ ਅਸੀਂ ਆਪਦੀਆਂ ਧੀਆਂ ਭੈਣਾਂ ਪਾਕਿਸਤਾਨ ਨਹੀਂ ਲੈ ਕੇ ਆਣਾ, we are insecure now because of the individual act of a lady, ਤੇ ਮੈਂ ਉਹਨਾਂ ਨੂੰ ਮੋਟੀਵੇਟ ਕਰਨ ਲਈ ਇਹ ਪਟੀਸ਼ਨ ਦਾਇਰ ਕੀਤੀ। ਇਹ ਪਟੀਸ਼ਨ ਦੇ ਵਿੱਚ ਸਾਰਾ ਕੰਮ ਮੈਂ ਕੀਤਾ। ਉਸ ਤੋਂ ਬਾਅਦ ਮੈਨੂੰ ਕੋਈ ਸਿੱਖ ਨਹੀਂ ਲੱਭਦਾ ਪਿਆ ਸੀ ਜਿਹੜਾ ਐਸਾ ਸਿੱਖ ਹੋਵੇ ਜਿਹੜਾ ਸਿਰਫ ਆਪਦਾ ID card ਦੇਵੇ ਤੇ ਮੈਨੂੰ ਇਹ ਆਖੇ ਕਿ ਪਟੀਸ਼ਨ ਮੇਰੇ ਵੱਲੋਂ ਦਾਇਰ ਕਰ ਦੇ, ਕਿਉਂਕਿ ਮੈਂ ਤੇ I was supposed to render my professional legal services in this petition that has been filed before Lahore High Court. ਲੇਕਿਨ there was not even a single Sikh that I found in Pakistan who was willing to be petitioner in this petition. Unfortunately, اک وی سکھ ایسا نہیں مینوں ملیا پاکستان چ۔ میں ساریاں نوں رابطہ کیتا یا جنے میرے کانٹیکٹ سن ساریاں نوں رابطہ کیتا۔ اوہناں آکھیا جی ساڈے آپدے کسے دے پولیٹیکل بینیفٹ سن، کسے نوں آپدا روٹی روزی دا مسئلہ سی۔ اوہناں آکھیا جی اسی پٹیشنر نہیں بننا، بس ٹھیک ہے، ساڈے معاملات کوئی نہیں نیں۔ مہندر پال سنگھ جیہڑے کہ سابقہ MPA نیں، پارلیمانی سیکرٹری وی رہے نیں، اوہناں ایہہ بیڑا چکیا۔ اوہناں آکھیا جی کوئی مسئلہ نہیں، پٹیشنر دی حد تک میرا ID card ہے، تسی جتھے استعمال کرنا ایہنوں کرو، تسی پٹیشن دے وچ مینوں پٹیشنر بناؤ، میں آپدی کمیونٹی لئی، اوہدے رائٹس دی پروٹیکشن لئی پاکستان دے وچ میں ہر وقت تیار ہاں۔ تے اسی ایہہ لاہور ہائی کورٹ چ میں فیر پٹیشن دائر کر دتی اوہناں نوں پٹیشن بنا کے۔ پٹیشن دے وچ تن پریئرز نیں۔ فرسٹ پریئر ایہہ ہیگی سی کہ ਸਰਬਜੀਤ ਕੌਰ 4 ਤੋਂ 5 ਨਵੰਬਰ ਨੂੰ ਨਨਕਾਣਾ ਸਾਹਿਬ ਆਂਦੀ ہے، ਨਨਕਾਣਾ ਸਾਹਿਬ ਤੋਂ ਨੱਸ ਜਾਂਦੀ ਹੈ। ਸਭ ਤੋਂ ਪਹਿਲੇ illegality that was committed by Sarbjit Kaur, اوہ 4 ਤੋਂ 5 ਨਵੰਬਰ ਸੀ, جدوں اوہ ਪਾਕਿਸਤਾਨ ਦੇ اوہناں علاقਿਆਂ ਦਾ اوہنے ਵਿਜ਼ਿਟ ਕੀਤਾ جیہڑا کہ ریسٹرکٹڈ سی اوہدے لئی ایز پر ਵੀਜ਼ਾ ਪਾਲਿਸੀ یا ਵੀਜ਼ਾ ਇਸ਼ੂਐਂਸ۔ اس توں بعد دوسری چیز ہیگی ہے کہ ਸਰਬਜੀਤ ਕੌਰ ਨੇ 5 ਨਵੰਬਰ ਨੂੰ ਮੈਜਿਸਟ੍ਰੇਟ، ਇਲਾਕਾ ਮੈਜਿਸਟ੍ਰੇਟ ਵੜੈਚ ਸਾਹਿਬ ਸਨ ਸ਼ੇਖੂਪੁਰਾ ਦੇ, اوہناں ਦੇ ਸਾਹਮਣੇ اوہناں ਦੀ ਅਦਾਲਤ 'ਚ اک ਐਫੀਡੇਵਿਟ ਜਮ੍ਹਾਂ ਕਰਾਇਆ, جیہدے وچ اوہنے پہلے کنفیشنل سٹیٹمنٹ تے دتی کہ 4 ਤੋਂ 5 ਨਵੰਬਰ ਦੇ ਦਰਮਿਆਨ ਮੈਂ ਨੱਸ ਗਈ ਸਾਂ, تے ایہہ کنفیشنل سٹیٹمنٹ وی اوہناں دی موجود ہے۔ تیسری گل ہیگی ہے کہ اوہناں ਇਸਲਾਮ ਧਰਮ ਅਡਾਪਟ ਕੀਤਾ ਤੇ ਸ਼ਾਦੀ ਕੀਤੀ۔ ویکھو، being a human rights activist, being a lawyer, مینوں بالکل احساس ہے کہ ہیومن رائٹس لاز کی نیں یا رائٹس کی نیں۔ Universal Declaration of Human Rights, International Covenant on Civil and Political Rights, Constitution of Pakistan 1973، ایہہ سارے لیگل انسٹرومنٹس نیں۔ ہور وی UNO دے بہت زیادہ نیں، جیہدا پاکستان وی پارٹی ہے۔ تے اوہدے مطابق جیہڑا ਧਰਮ اڈاپٹ کرنا یا ਸ਼ਾਦੀ ਵਿਆਹ ਕਰਨਾ، ایہہ تہاڈا پرسنل میٹر ہے، ایہہ تہاڈا انڈیویجول میٹر ہے۔ It has nothing to do with the matters of state or the society. لہٰذا ਸਰਬਜੀਤ ਕੌਰ ਨੇ ਇਸਲਾਮ ਕਬੂਲ ਕੀਤਾ, اوہدی مرضی سی، اوہنے کر لیا، سانوں کوئی اعتراض نہیں۔ اوہنے ਸ਼ਾਦੀ ਕੀਤੀ، ساڈے ولوں اک نہیں چھڈ کے چار ہور کر لوے، ساڈا کوئی اعتراض نہیں ہیگا۔ ساڈا صرف اک اعتراض ہیگا کہ ਸਰਬਜੀਤ ਕੌਰ ਨੇ اگر ایتھے آ ਕੇ ਨਿਕਾਹ ਕਰਨਾ ਸੀ ਤੇ اوہ ਵਿਜ਼ਿਟ ਵੀਜ਼ੇ ਤੇ ਆ ਜਾਂਦੀ, ਬਿਜ਼ਨਸ ਵੀਜ਼ੇ ਤੇ ਆ ਜਾਂਦੀ, کسے ہور ਵੀਜ਼ੇ ਤੇ ਆ ਜਾਂਦੀ। ਵੀਜ਼ਾ اوہنے ਪਿਲਗ੍ਰਿਮੇਜ ਵੀਜ਼ਾ جیہڑا ਸਿੱਖਾਂ ਦੇ ਯਾਤਰਾ ਕਰਨ ਲਈ ਵੀਜ਼ਾ ਸੀ, اوہدا اوہنے ਗਲਤ ਇਸਤੇਮਾਲ ਕੀਤਾ ਹੈ। کیوں ਕੀਤਾ ਹੈ؟ ਕੰਡੀਸ਼ਨਲ ਵੀਜ਼ੇ ਦੀ ਵਾਇਲੇਸ਼ਨ ਕਿਉਂ ਕੀਤੀ ਹੈ؟ اگر ایہہ پریਸੀڈنٹ ਸੈੱਟ ਹੋ ਗਿਆ ਕਿ اودھروں ਕੁੜੀਆਂ ਆ ਕੇ ایدھر ਇਸ ਤਰ੍ਹਾਂ ਯਾਤਰਾ ਵੀਜ਼ੇ ਦਾ ਗਲਤ ਇਸਤੇਮਾਲ ਕਰਨ ਦੀਆਂ, ਆਖਣ ਦੀਆਂ ਅਸੀਂ ਜਾਵਾਂ ਗੁਰਦੁਆਰੇ ਮੱਥਾ ਟੇਕਣ, ਇੱਥੇ ਆ ਕੇ ਕਿਤੇ ਨੱਸ ਜਾਣ ਦੀਆਂ, ਤੇ دوواਂ ਪੰਜਾਬਾਂ ਦੀ ਨਾ ਸਿਰਫ ਸਾਂਝ, اوہناں نوں ਬੜਾ ਖਤਰਾ ਹੈਗਾ ਹੈ, ਬਲਕਿ ਪਾਕਿਸਤਾਨ ਦੇ ਵਿੱਚ جیہڑا ਸਿੱਖਾਂ ਦੇ ਗੁਰਦੁਆਰਿਆਂ ਦੀ ਵਜ੍ਹਾ ਤੋਂ اک ਰਿਲੀਜੀਅਸ ਟੂਰਿਜ਼ਮ the concept اک ਫਲੋਰਿਸ਼ ਕਰਦਾ ਪਿਆ, ਗਰੋ ਕਰਦਾ ਪਿਆ ਹੈ, اوہ ਵੀ ਘੱਟ ਹੋ ਜਾਏ ਦਾ۔ ਤੇ ਮੇਰੇ ਖਿਆਲ 'ਚ ਪਾਕਿਸਤਾਨ ਦੇ ਇੰਟਰਸਟ ਦੀ ਪਟੀਸ਼ਨ ਸੀ, ایہہ ਸਿੱਖਾਂ ਦੇ ਰਾਈਟਸ ਦੀ ਤੇ دوواਂ ਪੰਜਾਬਾਂ ਦੀ ਸਾਂਝ ਦੀ ਪਟੀਸ਼ਨ ਸੀ۔ ਪਟੀਸ਼ਨ ਦੇ ਵਿੱਚ اس توں بعد 13 نومبر 2025 نوں ਸਰਬਜੀਤ ਕੌਰ ਪਾਕਿਸਤਾਨ 'ਚ اوہدا ਵੀਜ਼ا، کیونکہ 10 ڈے ਸਟੇ ਤੇ ਸੀ ਤੇ 13 ਨਵੰਬਰ ਨੂੰ ਉਹਦਾ ਵੀਜ਼ਾ ਐਕਸਪਾਇਰ ਹੋ ਗਿਆ۔ ਲਿਹਾਜ਼ਾ 13 ਨਵੰਬਰ 2025 ਤੋਂ ਬਾਅਦ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਇਲੀਗਲੀ ਰਿਜ਼ਾਈਡ ਕਰਦੀ ਪਈ ਹੈ, ਗੈਰ ਕਾਨੂੰਨੀ ਤੌਰ ਤੇ ਮੁਕੀਮ ਹੈ। ਲਿਹਾਜ਼ਾ ਇਹ ਵੀ ਇੱਕ ਸਾਡੀ ਪਟੀਸ਼ਨ ਦੀ ਪ੍ਰੇਅਰ ਸੀ ਕਿ ਇੱਕ ਐਸੀ ਖਾਤੂਨ ਜਿਹਦਾ ਪਾਕਿਸਤਾਨ ਦੇ ਵਿੱਚ ਇਸ ਟਾਈਮ ਕੋਈ ਲੀਗਲ ਸਟੇਟਸ ਹੀ ਕੋਈ ਨਹੀਂ ਹੈਗਾ, ਉਹ ਕਿਹੜੀ ਕਪੈਸਿਟੀ ਦੇ ਵਿੱਚ ਪਾਕਿਸਤਾਨ ਦੇ ਵਿੱਚ ਰਹਿੰਦੀ ਪਈ ਹੈ? ਇਹ ਵੀ ਬੜਾ ਇੰਪੋਰਟੈਂਟ ਤੇ ਲੀਗਲ ਕੁਐਸਚਨ ਸੀ। ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਫੈਡਰਲ ਇਨਵੈਸਟੀਗੇਸ਼ਨ ਏਜੰਸੀ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ, ਇਹਨਾਂ ਦਾ ਕੰਮ ਹੈਗਾ ਸਟੈਚੂਟਰੀ ਕਪੈਸਿਟੀ ਦੇ ਵਿੱਚ ਕੁਝ ਸਟੈਂਡਿੰਗ ਆਰਡਰਸ ਨੇ ਜਿਹੜਾ ਇੰਪਾਵਰ ਕਰਦੇ ਨੇ FIA ਨੂੰ ਜਾਂ ਇਮੀਗ੍ਰੇਸ਼ਨ ਨੂੰ ਜਾਂ ਇਮੀਗ੍ਰੇਸ਼ਨ ਵਿੰਗ ਨੂੰ ਕਿ ਉਹ ਕੋਈ ਵੀ ਐਸਾ ਬੰਦਾ ਜਿਹੜਾ ਪਾਕਿਸਤਾਨ ਦੇ ਵਿੱਚ ਓਵਰਸਟੇ ਹੋਵੇ ਜਾਂ ਉਹਦੇ ਡਾਕੂਮੈਂਟਸ ਫਰਾਡ ਹੋਣ ਜਾਂ ਉਹਦਾ ਵੀਜ਼ਾ ਐਕਸਪਾਇਰ ਹੋ ਜਾਵੇ ਤੇ ਪਾਕਿਸਤਾਨੀ ਗਵਰਨਮੈਂਟ ਥਰੂ FIA ਉਹਨੂੰ ਡੀਪੋਰਟ ਕਰ ਸਕਦੀ ਹੈ। ਲਿਹਾਜ਼ਾ ਇਸ ਵਜ੍ਹਾ ਤੋਂ ਅਸੀਂ ਪਟੀਸ਼ਨ ਵੀ ਦਾਇਰ ਕੀਤੀ ਕਿ ਪਿਛਲੇ 1.5 ਮਹੀਨੇ ਤੋਂ, 2 ਮਹੀਨੇ ਤੋਂ ਪਾਕਿਸਤਾਨ 'ਚ ਗੈਰ ਕਾਨੂੰਨੀ ਤੌਰ ਤੇ ਮੁਕੀਮ ਹੈ। ਹਾਲੀਆ ਸੂਰਤ-ਹਾਲ ਇਹ ਵੇ ਕਿ ਜਸਟਿਸ ਫਾਰੂਕ ਹੈਦਰ ਸਾਹਿਬ, ਜਿਹੜੇ ਕਿ ਲਾਹੌਰ ਹਾਈ ਕੋਰਟ ਦੇ ਬੜੇ ਕੰਪੀਟੈਂਟ ਜੱਜ ਨੇ, ਉਹਨਾਂ ਮੇਰੀ ਪਟੀਸ਼ਨ ਨੂੰ ਸਮਾਅਤ ਦੇ ਕਾਬਲ ਸਮਝਿਆ, ਉਹਨੂੰ ਰੈਗੂਲਰ ਸਮਾਅਤ ਲਈ ਮੁਕੱਰਰ ਕੀਤਾ, ਬਲਕਿ ਉਹਦੇ ਵਿੱਚ Federation of Pakistan, Cabinet Division, Chief Secretary Punjab, ਯਾਨੀ ਕਿ ਪੰਜਾਬ government, DG FIA, IG Punjab police, interior ministry, ਉਸ ਤੋਂ ਬਾਅਦ DG FIA, minority affairs ਦੇ ਮਿਨਿਸਟਰ ਉਹਨਾਂ ਨੂੰ, ਮਿਨਿਸਟਰੀ ਆਫ ਫਾਰਨ ਅਫੇਅਰਸ ਨੂੰ, ਇਹਨਾਂ ਸਾਰਿਆਂ ਨੂੰ ਉਹਨਾਂ ਨੋਟਿਸਸ ਇਸ਼ੂ ਕਰ ਦਿੱਤੇ ਨੇ ਕਿ ਤੁਸੀਂ ਇਹ ਮੁੱਦਾ ਬਹੁਤ ਸੀਰੀਅਸ ਹੈ, ਤੁਸੀਂ ਇਹਦੇ ਉੱਤੇ ਨਾ ਸਿਰਫ ਆਪਦੀ ਕੰਪਰੀਹੈਂਸਿਵ ਰਿਪੋਰਟਸ ਜਮ੍ਹਾਂ ਕਰਵਾਓ, ਬਲਕਿ ਤੁਸੀਂ ਪੈਰਾ ਵਾਈਜ਼ ਕਮੈਂਟਸ ਵੀ ਜਮ੍ਹਾਂ ਕਰਵਾਓ। ਲਿਹਾਜ਼ਾ ਜਿਹੜੀ ਸਾਡੀ ਲਾਹੌਰ ਹਾਈ ਕੋਰਟ 'ਚ ਪਟੀਸ਼ਨ ਹੈ, ਉਹ ਹਾਲੇ ਫਿਕਸ ਹੋਣੀ ਹੈ, ਮਜ਼ੀਦ ਅਗਲੀ ਡੇਟ ਉਹਦੇ 'ਚ ਪੈਣੀ ਹੈ। ਅਸੀਂ ਸ਼ਾਇਦ ਕੁਝ ਦਿਨਾਂ ਤੱਕ ਉਹਦੇ 'ਚ CM ਵੀ ਦਈਏ ਕਿ ਅਰਲੀ ਹੀਅਰਿੰਗ, ਤਾਕਿ ਇਹ ਮਾਮਲਾ ਬੜਾ ਗੰਭੀਰ ਹੈ ਤੇ ਇਹਨੂੰ ਜਲਦੀ ਇਹਦੀ ਸੁਣਵਾਈ ਕੀਤੀ ਜਾਵੇ। ਸਰਬਜੀਤ ਕੌਰ ਜਿਹੜੀ 13 ਨਵੰਬਰ 2025 ਤੋਂ ਬਾਅਦ ਪਾਕਿਸਤਾਨ 'ਚ ਗੈਰ ਕਾਨੂੰਨੀ ਤੌਰ ਤੇ ਮੁਕੀਮ ਸੀ, ਪਤਾ ਹੀ ਨਹੀਂ ਸੀ ਕਿੱਥੇ ਵੇ ਕਿੱਥੇ ਨਹੀਂ, ਅਸਮਾਨ ਖਾ ਗਿਆ ਜਾਂ ਜ਼ਮੀਨ ਨਿਗਲ ਗਈ। ਉਹ ਜਦੋਂ ਮੈਂ ਪਟੀਸ਼ਨ ਦਾਇਰ ਕੀਤੀ ਤੇ ਹਫਤੇ ਦੇ ਵਿੱਚ ਵਿੱਚ ਜਦੋਂ ਨੋਟਿਸ ਹੋਏ ਹਾਈ ਕੋਰਟ ਵੱਲੋਂ ਤੇ ਸਰਬਜੀਤ ਕੌਰ ਨੂੰ ਲੱਭਣਾ ਪਿਆ, ਉਹਨੂੰ ਅਰੈਸਟ ਕੀਤਾ। ਫਿਰ ਸਾਨੂੰ ਪਤਾ ਲੱਗਾ ਕਿ ਸਰਬਜੀਤ ਕੌਰ ਨੂੰ ਵਾਹਗਾ ਬਾਰਡਰ ਦੇ ਜ਼ਰੀਏ ਅੱਜ ਡੀਪੋਰਟ ਕਰਦੇ ਪਏ ਨੇ, ਲੇਕਿਨ ਉਹ ਇੰਡੀਅਨ ਗਵਰਨਮੈਂਟ ਨੇ ਸਰਬਜੀਤ ਕੌਰ ਨੂੰ ਐਕਸੈਪਟ ਕਰਨ ਤੋਂ ਰਿਫਿਊਜ਼ ਕਰ ਦਿੱਤਾ। ਬਿਲਕੁਲ ਉਹਨਾਂ ਦਾ ਕਰਨਾ ਹੱਕ ਬਣਦਾ ਸੀ, ਕਿਉਂਕਿ ਲੀਗਲ ਗਰਾਊਂਡਸ ਕੁਝ ਹੁੰਦੀਆਂ ਨੇ। ਸਰਬਜੀਤ ਕੌਰ ਦੇ ਕੋਲ ਜਾਂ ਜਿਹੜਾ ਵੀ ਉਹਨੂੰ ਛੱਡਣ ਗਿਆ ਸੀ, ਉਹਨਾਂ ਦੇ ਕੋਲ ਸਪੈਸ਼ਲ ਐਗਜ਼ਿਟ ਪਰਮਿਸ਼ਨ ਜਾਂ ਪਰਮਿਟ ਜਿਹੜਾ ਇੰਟੀਰੀਅਰ ਮਿਨਿਸਟਰੀ ਨੇ ਇਸ਼ੂ ਕਰਨਾ ਸੀ, ਉਹ ਉਹਦੇ ਕੋਲ ਨਹੀਂ ਸੀ। ਲਿਹਾਜ਼ਾ ਇਸ ਵਜ੍ਹਾ ਤੋਂ ਉਹਨੂੰ ਦਾਰੁਲ ਅਮਾਨ ਲਾਹੌਰ ਦੇ ਵਿੱਚ, ਜਿਹੜਾ ਕਿ ਵੂਮਨ ਪ੍ਰੋਟੈਕਸ਼ਨ ਸੈਂਟਰ ਹੈ, ਉਹਦੇ ਵਿੱਚ ਉਹਨੂੰ ਰੱਖਿਆ ਹੋਇਆ ਹੈ ਤੇ ਹਾਲੇ ਉਹ ਇੰਤਜ਼ਾਰ ਕਰਦੀ ਪਈ ਹੈ। ਜਦੋਂ ਤੱਕ ਸਾਡੀ ਪਟੀਸ਼ਨ ਫਾਈਨਲ ਨਹੀਂ ਹੁੰਦੀ, ਡਿਸਪੋਜ਼ ਆਫ ਨਹੀਂ ਹੁੰਦੀ, ਉਦੋਂ ਤੱਕ ਇਹ ਇੰਤਜ਼ਾਰ ਰਹੇਗਾ ਕਿ ਇਹਨੂੰ ਕੱਢਣ ਦੇ ਇੱਥੋਂ ਜਾਂ ਨਹੀਂ ਕੱਢਦੇ।
ایہہ ਬਾਕੀ جیہڑی تسیں بڑا ودھیا تسیں جواب، اوسے میرے ਸਵਾਲ ਦਾ ਜਵਾਬ دے ای دتا کہ داروامان کیہڑی ਜਗ੍ਹਾ ہیگی آ، خیر اوہ جیہڑی پولیس دی جیہڑی پروٹیکشن ہیگی آ۔ تسیں ذکر کیتا کہ بھارتی پنجاب ਦੇ ਵਿੱਚ ਸਰਬਜੀਤ ਕੌਰ, اوہناں دے ਪਰਿਵਾਰ ਦੇ جیہڑے ਬੱਚੇ وی نیں، اوہناں دے اتے وی خلاف اوہناں دے کجھ FIR درج ہوئیاں نیں۔ کی جیہڑی تہاڈی ڈیٹیکٹو ایجنسی ہیگی آ، اوہناں نے بھارتی ایجنسیاں ਦੇ ਨਾਲ گل بات کرن دی ਕੋਸ਼ਿਸ਼ کیتی کہ اس دی جیہڑی تحقیقات کیتی جاوے، جیہڑے کرمنل چارجز نیں اوہ اوور لک کیوں کیتے گئے نیں، اوہ اکھوں پروکھے کیوں کیتا گیا، کیوں اوہنوں ویزا ایشو کیتا گیا؟ ایہدے بارے وی کوئی انویسٹیگیشن ہو رہی ہے یا ہووے گی؟
ویکھو، سانوں جو وی گل اسیں سوال کراں دے، جواب دیاں دے، اوہناں دا لیگل سکوپ ویکھنا پیندا، کیونکہ پاکستان دی ایجنسیز نیں، انٹیلیجنس بیورو اے، اوہدا کم within the premises of Pakistan a, within the territory of Pakistan a. ISI اے، اوہناں دا کم within the territory of Pakistan اے۔ لہٰذا ایہہ تے انڈین گورنمنٹ دی تے انڈین لا انفورسمنٹ ایجنسیز دی نیگلیجنس اے کہ اوہناں نوں چاہیدا سی کہ ویکھو، تسیں انڈیا دے وچ وی سارا کمپیوٹرائزڈ سسٹم اے، اک بندہ اک ناکے توں دوسرے ناکے تک نہیں جا سکدا اگر اوہدے تے کوئی FIR اے۔ لیکن سربجیت کور نوں کیویں ویزا ایشو کر دتا گیا، کیویں سیکیورٹی کلیئرنس دتی انڈین لا انفورسمنٹ ایجنسیز نے، ایہہ تاں سوالیہ نشان انڈین لا انفورسمنٹ ایجنسیز دی کریڈیبلٹی تے وے نا، تے اوہناں نوں انویسٹیگیٹ کرنا چاہیدا اے، کیونکہ جیہڑے کرمنل مقدمات یا FIRs دا اندراج اے، اوہ تے انڈیا دے وچ ہویا، پاکستان ਦੇ وچ تے نہیں ہویا۔
کیونکہ اپنا جیہڑا پروگرام اسیں گل بات کر رہے ہاں، ایہہ برطانیہ توں، UK توں کر رہے ہاں، تے سانوں ایہہ وی تھوڑی بہتی ਜਾਣਕਾਰੀ ملی ہے کہ جیہڑا ਸਰਬਜੀਤ ਕੌਰ ਦਾ جیہڑا پہلا پتی جیہنوں کہہ سکدے ہاں کہ اوہ UK وچ رہ رہیا ہے، کہ تہانوں وی اوہدے ਵੱਲੋਂ کوئی کانٹیکٹ کرن دی ਕੋਸ਼ਿਸ਼ ਕੀਤੀ ਗਈ، ਸੰਧੂ ਸਾਹਿਬ?
جی بالکل، کرنیل سنگھ نے میرے نال رابطہ کیتا، ہالے وی میرے نال رابطے چ نیں تے اوہناں کجھ ویڈیوز وی گھلیاں سن جیہدے وچ اوہ دسدے پئے نیں کہ اوہ سربجیت کور روندی پئی اے، کال دے وچ اوہنے ریکارڈ کیتی، اوہ کال اوہدے وچ آہندی پئی اے کہ مینوں ایہنے زور زبردستی میریاں کجھ نیکڈ ویڈیوز، تصویراں سن، میں اوہ ڈیلیٹ کران پاکستان آئی ساں، ایہنے مینوں بلیک میل کیتا اے۔ تے اس طرح دیاں چیزاں موجود نیں، لیکن ایہناں دا مقصد ایہہ ہیگا کہ ایہناں نوں انویسٹیگیٹ کرنا چاہیدا تھورولی۔ اوہدی وائس فرانزک the option موجود اے، جیہڑا اپوزٹ کونسل اے یا وکیل اے، اوہنے اک ویڈیو ریلیز کیتی اے، اوہدے وچ سربجیت کور آہندی پئی اے کہ میں حج کرن جاواں دی، اوہدے وچ اوہ بالکل ٹھیک اے۔ تے بڑی کنٹروورسی اک پیدا ہو گئی اے کیس دے اتے، اک ہائی پروفائل ہائپ کریئیٹ ہو گئی اے دوواں ملکاں دے درمیان تے پوری دنیا دے وچ کہ ایہدا بنے دا کی آخر۔ اس توں بعد اک امپورٹنٹ چیز ایہہ وے کہ سربجیت کور دے خلاف اک نویں رٹ پٹیشن میں دائر کیتی under section 22A، 22B CrPC، Lahore the sessions court ਦੇ وچ کہ سربجیت کور دے اتے اوہنے جیہڑا پاکستان ਦੇ وچ غیر قانونی سٹے کیتا اے، اوور سٹے ہو گئی اے، لہٰذا اوہدے تے مقدمے دا اندراج کر کے ایہنوں سزا دتی جاوے پاکستان دے وچ، اس توں بعد ایہنوں ڈیپورٹ کیتا جائے۔ جبکہ ناصر حسین اے، اوہدے تے وی اسیں پٹیشن دائر کیتی اے کہ ناصر حسین نے چونکہ ایہنوں اکوموڈیشن دتی اے، ਟਰਾਂਸਪੋਰਟੇਸ਼ਨ دتی اے۔ ਲਿਹਾਜ਼ਾ ਇਸ ਵਜ੍ਹਾ توں ਨਾਸਿਰ ਹੁਸੈਨ ਦੇ ਉੱਤੇ وی FIR ਦੇ ਵਿੱਚ اوہنوں امپلیکیٹ کیتا جائے تے اوہدا وی ڈیو ਪ੍ਰੋਸੈਸ ਆਫ ਲਾਅ ਦੇ ਵਿੱਚ ਜੋ وی اوہدی ਸਜ਼ਾ بندی، اوہنوں دتی جاوے۔
ਸੰਧੂ ਸਾਹਿਬ, ਇਸ ਵੇਲੇ ਕਰੰਟ ਜਿਹੜੀ ਸਿਚੁਏਸ਼ਨ ਹੈਗੀ, ਜਿਹੜੀ ਪੰਜਾਬੀ ਕਮਿਊਨਿਟੀ ਹੈ, ਸਿੱਖ ਕਮਿਊਨਿਟੀ ਹੈ ਲਾਹੌਰ ਦੇ ਵਿੱਚ ਖਾਸ ਤੌਰ ਤੇ, ਉਹਦੇ ਵਿੱਚ ਕਿਹੋ ਜਿਹਾ ਰਿਐਕਸ਼ਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ? ਕੀ ਤੁਹਾਨੂੰ ਕਿਸੇ ਨੇ ਬਾਅਦ ਵਿੱਚ ਕਨੈਕਸ਼ਨ ਕਰਨ ਦੀ, ਤੁਹਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾਂ ਤੁਹਾਨੂੰ ਕੋਈ ਹੋਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਨਹੀਂ, اوہناں نے ਬਿਲਕੁਲ ਕਿਸੇ ਨੇ ਰਾਬਤਾ ਨਹੀਂ ਕੀਤਾ। ایتھے ਆਪਦੇ ਰਾਈਟਸ ਲਈ ਜਦੋਂ ਲੋਕ ਖੁਦ ਬਾਹਰ ਨਹੀਂ ਆਂਦੇ, ਹੁਣ اوہناں نوں ਅਸੀਂ ਘਰਾਂ 'ਚੋਂ ਜਾ ਕੇ ਜਗਾ ਕੇ ਤੇ ਨਹੀਂ ਲਿਆ ਸਕਦੇ। ਮੈਂ ਤੇ ਪਟੀਸ਼ਨ ਹੀ ਕਰ ਸਕਣਾ ਸਾਂ ਪੰਜਾਬ ਦੀ ਕਾਜ਼ ਲਈ, ਸਿੱਖਾਂ ਦੇ ਰਾਈਟਸ ਲਈ, ਤੇ ਮੇਰੇ ਨਾਲ ਕਿਸੇ ਰਾਬਤਾ ਨਹੀਂ ਕੀਤਾ। ਬਾਕੀ ਜਦੋਂ ਹੀਅਰਿੰਗ ਹੁੰਦੀ ਹੈ, ਮਹਿੰਦਰ ਪਾਲ ਸਿੰਘ ਸਾਹਿਬ ਨਾਲ ਸੰਗਤ ਦੇ ਕੁਝ ਲੋਕ ਆਂਦੇ ਨੇ, they are concerned about Sarbjit Kaur's matter, of course. اوہ ਆਪਦੇ ਰਾਈਟਸ ਲਈ ਲੜਦੇ ਪਏ ਨੇ, ਜਿੰਨੇ ਕੁ ਲੋਕ ਲੜਦੇ ਨੇ, ਜਿਹੜੇ ਬੈਠੇ ਨੇ ਉਹ ਬੈਠੇ ਨੇ।
ਤੇ ਹੁਣ ਜਿਹੜੀ ਇਸ ਵੇਲੇ ਕਰੰਟ ਸਿਚੁਏਸ਼ਨ ਹੈਗੀ ਕੇਸ ਦੀ, ਜਿਹੜੀ ਤੁਸੀਂ FIR ਦਰਜ ਕੀਤੀ ਹੈ, ਜਾਂ ਉਹਦੀ ਕਦੋਂ ਕੁ ਸੁਣਵਾਈ ਹੋਣ ਦੀ ਔਰ ਕਿਹੜੀ ਅਦਾਲਤ ਵਿੱਚ ਸੁਣਵਾਈ ਹੋਣ ਦੀ ਸੰਭਾਵਨਾ ਹੈਗੀ ਆ?
ਪਰਸੋਂ ਸਰਬਜੀਤ ਕੌਰ ਦੇ ਖਿਲਾਫ ਜਿਹੜੀ ਰਜਿਸਟ੍ਰੇਸ਼ਨ ਆਫ FIR the petition ਹੈ, ਉਹਦੇ ਵਿੱਚ ਜਵਾਬ ਆਣਾ ਹੈ FIA ਵੱਲੋਂ ਕਿ ਇਹਦੇ ਤੇ ਮੁਕੱਦਮਾ ਕਰਨਾ ਚਾਹੀਦਾ ਹੈ, ਨਹੀਂ ਕਰਨਾ ਚਾਹੀਦਾ, ਸੈਸ਼ਨਜ਼ ਕੋਰਟ ਲਾਹੌਰ ਦੇ ਵਿੱਚ। ਉਸ ਤੋਂ ਬਾਅਦ ਅਗਲੇ ਹਫਤੇ ਅਸੀਂ CM move ਕਰਨੇ ਪਏ ਆਂ ਐਪਲੀਕੇਸ਼ਨ ਲਾਹੌਰ ਹਾਈ ਕੋਰਟ ਦੇ ਵਿੱਚ ਕਿ ਸਰਬਜੀਤ ਕੌਰ ਦਾ ਮਾਮਲਾ ਬੜਾ ਸੀਰੀਅਸ ਹੈਗਾ ਤੇ ਇਹਦੇ ਤੇ ਜਲਦੀ ਕੇਸ ਉਹ ਫਿਕਸ ਕੀਤਾ ਜਾਵੇ, ਤੇ ਉਮੀਦ ਹੈ ਕਿ ਅਗਲੇ ਹਫਤੇ ਉਹ ਵੀ ਫਿਕਸ ਹੋ ਜਾਏਗਾ।
ਤੇ ਇਸ ਸਾਰੇ ਦਾਰੋਮਦਾਰ ਦੇ ਵਿੱਚ ਸਾਡੇ ਸਿੱਖਾਂ ਦੀ ਜਿਹੜੀ ਹੈ ਕਿ ਪ੍ਰਤੀਨਿਧਤਾ, ਰਿਪਰੈਜ਼ੈਂਟੇਸ਼ਨ ਕਰ ਰਹੇ ਨੇ ਰਮੇਸ਼ ਸਿੰਘ ਅਰੋੜਾ ਜੀ, ਉਹਨਾਂ ਦਾ ਕਿਹੋ ਜਿਹਾ ਰੋਲ ਰਿਹਾ?
ਵੇਖੋ, اک گل تے ایہہ ہیگی ہے کہ ਮੈਂ ਤਾਰੀਫ ਕਰ دیاں یا ਗੋਲ ਮੋਲ ਜਵਾਬ ਦੇ دیاں، ਮੇਰਾ ਮਿਜ਼ਾਜ ਨਹੀਂ ਹੈਗਾ ਕਿ ਮੈਂ ਗੱਲ ਸੀਕਰੇਟ ਕਰਾਂ یا ਗੋਲ ਮੋਲ ਕਰਾਂ। ਸਿੱਧੀ ਗੱਲ ਹੈ, ਪੰਜਾਬ ਦੀ ਗੱਲ ਹੈ, ਪੰਜਾਬ ਦੀ ਕਾਜ਼ ਦੀ ਗੱਲ ਹੈ। ਪੰਜਾਬ ਦੀ ਕਾਜ਼ ਦੀ ਜਦੋਂ ਗੱਲ ਆਂਦੀ ਹੈ, ਨਾ ਤੁਸੀਂ ਇੰਪੋਰਟੈਂਟ ਜੇ, ਨਾ ਮੈਂ ਇੰਪੋਰਟੈਂਟ ਹਾਂ, ਕਾਜ਼ ਇੰਪੋਰਟੈਂਟ ਹੈ। ਰਮੇਸ਼ ਸਿੰਘ ਅਰੋੜਾ ਸਾਹਿਬ ਇਸ ਟਾਈਮ ਉਹਨਾਂ the government ਹੈ, ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਫੈਡਰੇਸ਼ਨ 'ਚ। ਕਿਆ ਰਮੇਸ਼ ਸਿੰਘ ਅਰੋੜਾ ਸਾਹਿਬ ਅਗਰ ਸਰਬਜੀਤ ਕੌਰ ਨੂੰ ਵਾਪਸ ਘੱਲਣਾ ਚਾਹੁੰਦੇ ਤੇ ਕਿਆ ਉਹ ਨਹੀਂ ਘੱਲ ਸਕਦੇ ਸੀ? It's very simplest question. ਲਿਹਾਜ਼ਾ ਉਹਨਾਂ ਨਹੀਂ ਵਾਪਸ ਘੱਲਿਆ। ਉਹਦੇ ਤੁਸੀਂ ਆਖ ਸਕਦੇ ਜੇ ਕਿ ਮਹਿੰਦਰ ਪਾਲ ਸਿੰਘ ਦੀ ਤੇ ਅਰੋੜਾ ਸਾਹਿਬ ਦੀ ਆਪਦੀ ਕੋਈ ਪੋਲਿਟਿਕਸ ਹੋਈ ਦੀ, I have nothing to do with that. ਲੇਕਿਨ ਅਗਰ ਅਰੋੜਾ ਸਾਹਿਬ ਇੰਨੇ ਹੀ ਸਿੰਸੀਅਰ ਹੁੰਦੇ ਤੇ ਸਰਬਜੀਤ ਕੌਰ ਜਦੋਂ ਪਾਕਿਸਤਾਨ 'ਚ ਗੈਰ ਕਾਨੂੰਨੀ ਤੌਰ ਤੇ ਪਤਾ ਲੱਗ ਗਿਆ ਸੀ 4 ਤੋਂ 5 ਨਵੰਬਰ ਨੂੰ, ਤੇ ਅਰੋੜਾ ਸਾਹਿਬ ਨੂੰ ਚਾਹੀਦਾ ਸੀ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਸੀ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਆਪਦੀ ਮੁਦਈਅਤ 'ਚ ਜਾਂ FIA ਦੇ ਵਿੱਚ ਆਪਦੀ ਮੁਦਈਅਤ ਦੇ ਵਿੱਚ ਅਰੋੜਾ ਸਾਹਿਬ ਆਪ FIR ਕਰਵਾਉਂਦੇ, ਅਗਲੇ ਦਿਨ ਬੀਬੀ ਡੀਪੋਰਟ ਹੋ ਜਾਂਦੀ। ਲੇਕਿਨ ਇਹਨਾਂ ਐਸਾ ਨਹੀਂ ਕਰਵਾਇਆ। ਉਹਦੇ ਪਿੱਛੇ ਕੀ ਫੈਕਟਰਜ਼ ਹੋ ਸਕਦੇ ਨੇ, ਉਹ ਤੁਸੀਂ ਮੇਰੇ ਨਾਲ ਬਿਹਤਰ ਜਾਣਦੇ ਜੇ। ਤੇ ਹੁਣ ਵੀ ਇਹੀ ਸਿਚੁਏਸ਼ਨ ਹੈ ਕਿ ਅਸੀਂ ਡੀਪੋਰਟ ਕਰਵਾਣ ਦੀ ਕੋਸ਼ਿਸ਼ ਕਰਨੇ ਪئے آں، لیکن جیہڑے پولیٹیکل فیکٹرز نیں، اوہ اوہنوں ریزسٹ کردے پئے نیں۔ ظاہری گل اے، ہر بندے نوں پولیٹیکلی سروائیول دی جنگ اے، اوہ سروائیو کرنا چاہندا، ہر بندہ کریڈٹ لینا چاہندا اے۔ تے اوہ تہانوں پتہ ہی اے بہتر، you know better.
Sandhu صاحب جی، اخیر دے وچ اک سماں ਸਾਡਾ ਬੜਾ ਸਮਾਪਤ ਹੋਣ ਵਾਲਾ ਹੈ ਹੁਣ، ਤੇ ਅਖੀਰ ਦੇ ਵਿੱਚ جیہڑی SGPC ہیگی، جیہڑے کہ ایہہ ਵੀਜ਼ੇ ਜਾਰੀ کردی ہے ਜਾਂ ਕਰਵਾਉਂਦੀ ਹੈ ਜਾਂ ਭਾਰਤ ਦੀ ਸਰਕਾਰ ਹੈ, ਤੁਸੀਂ ਉਹਨੂੰ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
سر جی، سنیہا تے ایہہ ہے کہ پنجاب دی گل اے، دوواں پنجاباں دی، سکھ یاتریاں دی گل اے۔ جیویں اسیں جانے آں ایران، عراق، خانہ کعبہ، سعودی عرب، تے اوتھے ویکھو اگر سانوں کوئی مشکل آندی اے تے اوہ باعث شرمندگی ہیگی اس گورنمنٹ لئی وی، ساڈے لئی وی ایز کمیونٹی۔ تے سکھاں دے وچ وی ایہناں نوں چاہیدا ہیگا کہ سکھاں لئی مزید پاکستانی گورنمنٹ نے، as a state Pakistan is doing great job, Pakistan the law enforcement agencies, they are doing great job, لیکن جیہڑے انڈیویجول رولز نیں اوہناں نوں بہتر ਕਰਨ دی لوڑ اے۔ سب توں پہلے پاکستان سکھ گردوارہ پربندھک کمیٹی اے، اوہنوں چاہیدا ہیگا کہ آپدی جیہڑی ایفیشنسی اے اوہنوں مزید انہانس کرے، چیک اینڈ بیلنس ایہناں تے ہونا چاہیدا اے۔ ویکھو نا، سربجیت کور 4 توں 5 نومبر نوں نس گئی، اج تک اوہدے تے FIR نہیں کروا سکے۔ میں مسلمان ہو کے اک وکیل باہر نکلیا واں، میں کم کرنا پیا واں، تے مینوں ایہہ ریزسٹ کیوں کردے پئے نیں؟ کدی مینوں پولیس والے نوٹس گھلوا دیندے نیں، تینوں اریسٹ کرنا اے۔ اوہ میں پولیس ولوں مینوں نوٹس ملیا، خود ساختہ درخواست سی فیک، کہ تسیں آؤ شامل تفتیش ہووو سربجیت کور دے معاملے چ۔ میں کہیا جی میں کیوں پیش ہوواں؟ میں تے وکیل ہاں، I am rendering my professional services. اوہ نوٹسز DPO Sheikhupura نے گھلے، اوہ میں لاہور ہائی کورٹ چ چیلنج کیتے تے لاہور ہائی کورٹ نے اوہناں نوں نوٹسز نوں الیگل ਤੇ ان لافل ڈکلیئر کر کے اوہناں نوں آکھ دتا کہ تسیں رپورٹ جمع کراؤ IG نوں، تے DPO Sheikhupura نوں نوٹس وی ہو گئے سن۔ تے اس طرح دیاں چیزاں نیں۔ گل ایہہ وے کہ سکھاں نے پوری دنیا چوں رہندی دنیا تک آندے رہنا اے۔ اوہناں دے مقدسات ایتھے نیں، اوہناں دے گردوارے ایتھے نیں۔ چنگی گل اے گردوارے ایتھے نیں، ایہدی وجہ توں اک سانجھ برقرار رہندی اے دوواں پنجاباں دے درمیان۔ لہٰذا گورنمنٹ نوں چاہیدا اے کہ جیہڑا بندہ کنڈیشنل ویزے تے، پلگرمیج ویزے ਤੇ آندا پیا اے، اوہ مینڈیٹری اوہدے لئی لازم قرار دیوے کہ اوہدے اتے لازمی ہیگا کہ اوس کنڈیشنز دی کمپلائنس کردیاں ہویاں، فالو کردیاں ہویاں اوہنے واپس وی جانا اے، نہ کہ ایتھے آ کے کسے نال نکاح کر لوے، ویاہ کر لوے، اس توں بعد لوک آپدیاں دھیاں بھیناں ایتھوں لیان توں غیر محفوظ ہو جان۔ تے ویکھو نا، اسیں اگر سعودی عرب آپدیاں دھیاں بھیناں جان توں غیر محفوظ آپدے آپ نوں سمجھیے، انسیکیور ہوئیے، تے کی حالت ہوئی دی ساڈی؟ ایویں ہی سکھاں دی حالت اے۔ لہٰذا گورنمنٹ آف پاکستان نوں وی چاہیدا اے کہ سربجیت کور نوں واپس گھلن، تے جیہڑی سکھ لیڈرشپ اے پاکستان ਦੇ وچ، اوہناں نوں وی چاہیدا اے کہ آپدے پولیٹیکل موٹیوز، بینیفٹس اوہ سائیڈ تے رکھ کے کمیونٹی کاز لئی کم کرن، دوواں پنجاباں دی سانجھ لئی کم کرن۔ سیاستاں، سیٹاں ایہہ تے آندیاں جاندیاں رہندیاں نیں، لیکن کمیونٹی جیہڑی اے اوہنے تہاڈے نال پرماننٹ چلنا اے، نہ سیاسی جماعتاں پرماننٹ چلنا، نہ حکومتاں پرماننٹ چلنا۔
ਜੀ, ਜੀ, ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ, ਸਮਾਂ ਕੱਢਣ ਵਾਸਤੇ, ਪੂਰੀ ਜਾਣਕਾਰੀ ਦਿੱਤੀ ਹੈ ਤੇ ਅਗਲੀ ਵਾਰ ਕੀ ਹੋਵੇਗਾ ਤੇ ਤੁਹਾਡੇ ਨਾਲ ਫਿਰ ਅਸੀਂ ਰਾਬਤਾ ਕਾਇਮ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਖੁਦਾ ਹਾਫਿਜ਼। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਅਲੀ ਚੰਗੇਜ਼ੀ ਸੰਧੂ ਸਾਹਿਬ, ਐਡਵੋਕੇਟ ਨੇ ਔਰ ਜਿਹੜੀਆਂ ਆਪਣੀਆਂ ਸੇਵਾਵਾਂ ਮੁਫਤ ਦੇ ਰਹੇ ਨੇ ਔਰ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਸੁਨੇਹਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤਾਲੁਕਾਤ ਨੇ ਪੰਜਾਬ ਤੇ, ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਬਣੇ ਰਹਿਣ ਤੇ ਦੁਨੀਆ ਭਰ ਤੋਂ ਜਿਹੜੀ ਸਿੱਖ ਸੰਗਤ ਉੱਥੇ ਜਾਂਦੀ ਹੈ, ਹਰ ਸਾਲ ਨਤਮਸਤਕ ਹੁੰਦੀ ਹੈ ਜਾ ਕੇ, ਉਹ ਜਿਹੜੇ ਵੀਜ਼ੇ ਹਨ, ਉਹਨਾਂ ਦੀ ਜਿਹੜੀ ਕੰਡੀਸ਼ਨ ਹੁੰਦੀ ਹੈ, ਉਹਦੇ ਉੱਤੇ ਪੂਰਾ ਅਮਲ ਕੀਤਾ ਜਾਵੇ। ਤੇ ਇਹਨਾਂ ਸ਼ਬਦਾਂ ਦੇ ਨਾਲ ਅੱਜ ਦਾ ਅਸੀਂ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ। ਸ਼ਿੰਦਰਪਾਲ ਸਿੰਘ ਨੂੰ ਆਗਿਆ ਦਿਓ। ਬਹੁਤ ਮਿਹਰਬਾਨੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।